ਬਿਨਾ ਕੋਈ ਨਹੀਂ ਸਹਾਰਾ ਬਾਬਾ ਨਾਨਕਾ, ਡੁੱਬਦਿਆਂ ਨੂੰ ਦਈ ਤੂੰ, ਡੁੱਬਦਿਆਂ ਨੂੰ ਦਈ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਹੀਂ ਸਹਾਰਾ ਬਾਬਾ ਨਾਨਕਾ, ਡੁੱਬਦਿਆਂ ਨੂੰ ਦਈ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਹੀਂ। ਹੋ ਬੰਦੇ ਨੂੰ ਮੈਂ ਬੰਦਾ ਜਾਣਾ, ਐਨੀ ਮੈਨੂੰ ਮੱਤ ਨਹੀਂ, ਝੂਠ ਨਾਲ ਲੜੀ ਜਾਵਾਂ, ਐਨਾ ਮੈਨੂੰ ਸੱਚ ਨਹੀਂ। ਰਾਤਾਂ ਮਸਾਲਾ ਭਾਜੀ।
ਬਹੁਤ
ਆਵਾਜ਼ ਦੱਸੋ ਆਪਣੀ, ਆਵਾਜ਼ ਆ ਗਈ ਮਾੜੀ ਮੋਟੀ?
ਬਹੁਤ ਵਧੀਆ ਆਵਾਜ਼ ਆ ਵੀਰ ਦੀ।
ਠੀਕ ਆ।
ਤੇ ਮੁੰਡਾ ਮਿਹਨਤੀ ਆ, ਤੇ ਚਲੋ ਮਹਾਰਾਜ ਮਿਹਰ ਕਰੇ ਸੱਚੇ ਪਾਤਸ਼ਾਹ ਜੀ, ਜੋ ਵੀ ਕੰਮ ਕਰਦੇ ਅੱਗੇ ਤਰੱਕੀ ਦੇ।
ਵਾਹਿਗੁਰੂ ਵਾਹਿਗੁਰੂ।
ਹਾਂਜੀ ਹਾਂਜੀ, ਹੋਰ?
ਠੀਕ ਆ ਭਾਈ, ਠੀਕ ਆ ਭਾਜੀ, ਫਿਰ ਪਾਈਏ ਵੀਡੀਓ ਸਾਰਿਆਂ ਨੂੰ।
ਹਾਂਜੀ ਹਾਂਜੀ।
ਸੋ ਤੇ ਗੱਲ ਕਹਿੰਦੇ ਆ ਵੀ ਮਾਲਕ ਸੱਚੇ ਪਾਤਸ਼ਾਹ ਮਿਹਰ ਕਰੇ। ਸੋ ਜਿੰਨੇ ਵੀ ਮੇਰੇ ਭਰਾ ਮੇਰੀ ਵੀਡੀਓ ਵੇਖਣ ਤੇ ਮੇਰੀ ਵੱਧ ਤੋਂ ਵੱਧ ਸਪੋਰਟ ਕਰਨ, ਕਿਉਂਕਿ ਅੱਜ ਮੈਂ ਕਿਤੇ ਦਿਹਾੜੀ ਲੱਗਾ ਵਾਂ ਤੇ ਨਹੀਂ ਤਾਂ ਆਪਾਂ ਆਪਣਾ ਵੀ ਘਰ ਬਣਨ ਵਾਲਾ ਵਾ। ਤੇ ਪਲੀਜ਼ ਮੇਰਾ ਭਰਾ ਹੱਥ ਜੋੜ ਕੇ ਬੇਨਤੀ ਆ ਤੇ ਮੇਰੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਮੈਂ ਵੀ ਲੈਂਟਰ ਪਾਲਾ। Thank you so much ਸਾਰਿਆਂ ਨੂੰ, ਲਵ you. ਹੋ ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਫੋਲੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਹੋ ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ। ਹੋ ਬੁੱਢੇ ਬਾਪ ਦੇ ਅਥਰੂ ਮਾਏ ਅੰਦਰੋਂ ਹੀ ਅੰਦਰੀ ਵਗਦੇ ਨੇ। ਉਹੀ ਘਰ ਹੈ ਉਹੀ ਵਿਹੜਾ, ਉਹੀ ਘਰ ਹੈ ਉਹੀ ਵਿਹੜਾ, ਤੁਰੇ ਤੇਰਾ ਪਰਛਾਵਾਂ ਮਾਂ।
ਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, welcome ਜੀ ਆਇਆਂ।
ਹਾਂਜੀ, ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ, ਓਕੇ।
ਹਾਂਜੀ ਬਾਈ, ਤੇਰਾ ਮੈਂ ਗਾਣਾ ਸੁਣਿਆ ਤੇ ਮੈਂ ਕਹਿੰਦਾ ਬਾ ਕਮਾਲ ਹੀ ਆ ਹਨਾ, ਤੇ ਗਾਉਂਦੇ ਬਹੁਤ ਸੋਹਣਾ।
Thank you ਭਾਜੀ, thank ਠੀਕ ਹੈ ਵੀਰ ਜੀ, ਧੰਨਵਾਦ ਮਾਲਕ ਦਾ।
ਹਾਂਜੀ। ਤੇ ਆਪਣੇ ਪਰਿਵਾਰ ਬਾਰੇ ਤੇ ਆਪਣੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਪਰਿਵਾਰ 'ਚ ਜੀ ਮੈਂ ਵਾਂ, ਮੇਰੀ ਵਾਈਫ ਆ, ਮੇਰੇ ਡੈਡੀ ਆ।
ਜੀ।
ਹਾਂਜੀ।
ਤੇ ਨਾਮ ਦੱਸ ਦਿਓ ਤੁਹਾਡਾ ਦਰਸ਼ਕਾਂ ਨੂੰ, ਕੀ ਹੈ ਤੁਹਾਡਾ?
ਮੇਰਾ ਨਾਂ ਖਜਾਨ ਸਿੰਘ।
ਸੁਜਾਨ ਸਿੰਘ। ਤੇ ਬਾਈ ਕੰਮ ਕਾਰ ਕੀ ਕਰਦੇ ਹੋ?
ਖਜਾਨ। ਕੰਮ ਭਾਜੀ ਮੈਂ ਨਾ ਆਟੋ ਚਲਾਉਂਦਾ ਵਾਂ।
ਅੱਛਾ।
ਮੈਂ ਰਿਕ- ਰਿਕਸ਼ਾ ਵਾਹੁੰਦਾ ਵਾਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਤਾਂ ਮੈਂ ਕਹਿੰਦਾ ਬਹੁਤ ਮਿਹਨਤ ਮਜ਼ਦੂਰੀ ਵਾਲਾ ਕੰਮ ਆ ਹਨਾ। ਤੇ ਘਰਾਂ
ਬੜਾ ਬੜਾ ਵੇ- ਹਾਂਜੀ ਹਾਂਜੀ।
ਤੇ ਘਰ ਦੇ ਹਾਲਾਤ ਫਿਰ ਠੀਕ ਠਾਕ ਆ?
ਹਾਲਾਤ ਨਹੀਂ ਭਾਜੀ, ਹਾਲਾਤ ਬਹੁਤ ਮਾੜੇ ਆ। ਇੱਕ ਇੱਕ ਕਮਰਾ ਵਾ ਜੀ, ਪਰ ਰਹਿਣ ਡਏ ਆ ਮਹਾਰਾਜ ਦਾ ਕੋਈ ਨੀ ਨਾਮ ਜਪਣ ਡਿਆ, ਕਿਤੇ ਨਾ ਕਿਤੇ ਕੋਈ ਨਾ ਕੋਈ ਆਪਣੀ ਬਾਂਹ ਫੜੇਗਾ। ਮਾਲਕ ਤੇ ਪੂਰਾ ਵਿਸ਼ਵਾਸ ਆ, ਚਾਹੇ ਜਿਹੜੇ ਆਪਣੇ ਵੀਰ ਐਨ ਆਰ ਆਈ ਆ ਉਹਨਾਂ ਤੇ ਵੀ ਵਿਸ਼ਵਾਸ ਆ।
ਨਹੀਂ ਨਹੀਂ। ਠੀਕ ਹੈ। ਤੇ ਸ਼ੁਕਰਾਨਾ ਕਰਦੇ ਹੋ ਨਾ, ਮਿਹਨਤ ਮਜ਼ਦੂਰੀ ਕਰਕੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹੋ ਤੁਸੀਂ।
ਮਹਾਰਾਜ ਦਾ। ਹਾਂਜੀ ਹਾਂਜੀ ਹਾਂਜੀ।
ਤੇ ਤੇ ਗਾਉਣ ਦਾ ਤੁਹਾਨੂੰ ਕਿਵੇਂ ਸ਼ੌਂਕ ਪਿਆ ਬਾਈ?
ਗਾਉਣ ਦਾ ਨਾ ਮੈਂ ਮਤਲਬ ਆਪਣੇ ਜਦੋਂ ਗਾਣੇ ਸੁਣਦਾ ਰਿਹਾ ਨਾ ਉੱਥੇ ਆਪਣੇ ਆਟੋ 'ਚ, ਰਿਕਸ਼ੇ ਤੇ, ਮੈਂ ਇੱਕ ਛੋਟਾ ਜਿਹਾ,
ਹਾਂਜੀ। ਜੀ।
ਤੇ ਉਹ ਜਦੋਂ ਸੁਣਦਾ ਰਿਹਾ ਮੈਨੂੰ ਉੱਥੋਂ ਸ਼ੌਂਕ ਪਿਆ ਸਿੱਧੂ ਮੂਸੇਵਾਲੇ ਦਾ। ਉਦੋਂ ਮੈਂ ਗੀਤ ਗਾਇਆ ਤੇ ਮੈਨੂੰ ਸਾਰਿਆਂ ਕਿਹਾ ਬਹੁਤ ਵੀ ਤੁਹਾਡੀ ਆਵਾਜ਼ ਬਹੁਤ ਘੈਂਟ ਆ।
ਅੱਛਾ।
ਮੈਨੂੰ ਫਿਰ ਸ਼ੌਂਕ ਪੈ ਗਿਆ ਗਾਉਣ ਦਾ, ਮੈਂ ਫਿਰ ਖਿੱਚਦਾ ਕੰਮ।
ਅੱਛਾ ਅੱਛਾ, ਠੀਕ ਹੈ।
ਪਰ ਸਪੋਰਟ ਨਹੀਂ ਕਿਸੇ ਨੇ ਕੀਤੀ ਭਾਜੀ।
ਅੱਛਾ।
ਜਿੱਦਾਂ ਤੁਸੀਂ ਮੇਰੇ ਨਾਲ ਵੀਡੀਓ ਕਾਲ ਤੇ ਗੱਲ ਕਰਨ ਡੇ, ਇਦਾਂ ਮੈਨੂੰ ਕਿਸੇ ਨੇ ਸਪੋਰਟ ਨਹੀਂ ਕੀਤੀ।
ਨਹੀਂ ਬਾਈ, ਪ੍ਰਮਾਤਮਾ ਕੋਈ ਗੱਲ ਨਹੀਂ, ਹੱਲ ਆਪਣਾ ਹੱਥ ਜ਼ਰੂਰ ਫੜੂਗਾ, ਇੱਕ ਦਿਨ ਬਾਂਹ ਫੜੂਗਾ ਹਨਾ।
ਜੀ, ਮੈਨੂੰ ਮਜ਼ਾਕ ਕਰਦੇ ਸਾਰੇ, ਕਹਿੰਦੇ ਤੇਰਾ ਘਰ ਮਾੜਾ ਵਾ, ਗਰੀਬ ਬੰਦਾ ਵਾ, ਉਹ ਅਜੇ ਆ ਫਲਾਣਾ ਢੀਂਗਾ, ਤੇਰਾ ਨਹੀਂ ਕੁਝ ਬਣ ਸਕਦਾ।
ਅੱਛਾ। ਤੇ ਜਿੱਤੇ ਪ੍ਰਮਾਤਮਾ ਦੀ ਨਿਗਾਹ ਸਵੱਲੀ ਹੋਵੇ ਹਨਾ, ਤੇ ਉਹਨੂੰ ਕੋਈ ਨਹੀਂ ਰੋਕ ਸਕਦਾ ਇੱਕ ਦਿਨ ਸਟਾਰ ਬਣਨ ਤੋਂ ਹਨਾ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ, ਉਹਦੇ ਘਰ ਕੋਈ ਘਾਟਾ ਨਹੀਂ।
ਹਾਂਜੀ। ਤੇ ਬਾਈ ਜੇ ਕੋਈ ਤੇਰੀ ਬਾਂਹ ਫੜੇ ਹਨਾ, ਵੀ ਤੈਨੂੰ ਸਪੋਰਟ ਕਰੇ, ਤੇ ਕਿਹੋ ਜਿਹਾ ਮਹਿਸੂਸ ਹੋਏਗਾ ਤੈਨੂੰ?
ਉਹ ਤੇ ਜੀ ਬਹੁਤ ਇੱਕ ਖੁਸ਼ੀ ਵਾਲੀ ਗੱਲ ਵਾ ਤੇ ਇੱਕ ਬਹੁਤ ਹੀ ਉਸ ਮਾਲਕ ਤੇ ਵੀ ਬਹੁਤ ਵੱਡਾ ਅਹਿਸਾਨ ਵਾ ਤੇ ਉਹ ਵੀਰ ਤੇ ਵੀ ਜਿਹੜਾ ਮੇਰੀ ਬਾਂਹ ਫੜੇਗਾ।
ਅੱਛਾ। ਤੇ ਸਾਨੂੰ ਇੱਕ ਗਾ ਗਾਣਾ ਜ਼ਰੂਰ ਸੁਣਾ ਬਾਈ, ਜਿਹੜੇ ਤੇਰੇ ਬੋਲ ਆ ਨਾ ਦੋ, ਤੇ ਉਹ ਗਾਣਾ ਸੁਣਾ ਵੀ ਦਿਲ ਦੀ ਧਾਹ ਨਿਕਲ ਜੇ ਬਸ।
ਉਹਨਾਂ ਲੋਕਾਂ ਨੂੰ ਸੁਣੋ ਫਿਰ। ਹੋ ਜਿਨ੍ਹਾਂ ਉੱਤੇ ਮਾਣ ਹੋਵੇ ਉਹੀਓ ਦਿਲ ਤੋੜ ਦੇ, ਜਿਨ੍ਹਾਂ ਨਾਲ ਸਾਂਝੇ ਸਾਹ ਉਹੀਓ ਮੁਖ ਮੋੜ ਦੇ। ਲੋਕੀ ਤੋੜ ਤੋੜ ਦਿਲ ਅਜਮਾਉਂਦੇ ਰਹਿੰਦੇ ਨੇ, ਐਵੇਂ ਦਿਲ ਤੇ ਨਾ ਲਾਈਂ ਯਾਰਾ, ਦਿਲ ਤੇ ਨਾ ਲਾਈਂ। ਨਫੇ ਨੁਕਸਾਨ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ, ਐਵੇਂ ਦਿਲ ਤੇ ਨਾ ਲਾਈਂ ਯਾਰਾ, ਦਿਲ ਤੇ ਨਾ ਲਾਈਂ।
ਕਿਆ ਬਾਤ ਹੈ ਯਾਰ, ਰੰਗ ਹੀ ਬੰਨਤੇ ਹੈਂ।
ਵਾਹਿਗੁਰੂ ਮਾਲਕ ਕਰੇਗਾ ਕਿਰਪਾ। ਹਾਂਜੀ।
ਹਾਂਜੀ ਹਾਂਜੀ। ਤੇ ਹੋਰ ਠੀਕ ਠਾਕ ਆ ਬਾਈ?
ਹਾਂਜੀ ਭਾਜੀ, ਹਾਂਜੀ ਵਧੀਆ, ਮਿਹਰ ਆ ਜੀ, ਮਿਹਰ ਆ ਮਹਾਰਾਜ ਦੀ ਕਿਰਪਾ।
ਅੱਛਾ ਅੱਛਾ, ਠੀਕ ਆ ਬਾਈ, ਤੇਰੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਹਨਾ। ਤੇ ਪ੍ਰਮਾਤਮਾ ਇੱਕ ਦਿਨ ਜ਼ਰੂਰ ਤੇਰੀ ਬਾਂਹ ਫੜੂਗਾ ਤੇ ਜ਼ਰੂਰ ਤਰੱਕੀਆਂ ਤਰੱਕੀਆਂ ਕਰੇਗਾ ਬਾਈ।
ਠੀਕ। ਹਾਂਜੀ ਭਾਜੀ, ਘਰ ਬੜਾ ਮਾੜਾ ਵਾ, ਇੱਕੋ ਕਮਰਾ ਆਪਣਾ, ਮਤਲਬ ਗਰੀਬੀ ਬੜੀ ਆ, ਲੋਕੀ ਮਖੌਲ ਕਰਦੇ ਕਹਿੰਦੇ ਉਹ ਉਹ ਅਜਿਹਾ ਕਦੇ ਕਦੇ ਭਾਈ ਰੋਣਾ ਆ ਜਾਂਦਾ ਮਨ ਵਿੱਚ।
ਤੇ ਬਾਈ ਇਹ ਲੋਕਾਂ ਨੇ ਤਾਂ ਕਹਿਣਾ ਹੀ ਹੁੰਦਾ ਬਾਈ ਇਹ ਚੀਜ਼ ਹੈ ਹਨਾ, ਤੇ ਲੋਕ ਨਹੀਂ ਜਰਦੇ ਹੁੰਦੇ, ਤੇ ਇਹਨਾਂ ਦੀ ਟੈਨਸ਼ਨ ਲੈਣ ਦੀ ਆਪਾਂ ਨੂੰ ਜ਼ਰੂਰਤ ਨਹੀਂ। ਤੇ ਪ੍ਰਮਾਤਮਾ ਦੀ ਜਦੋਂ ਨਿਗਾਹ ਸਿੱਧੀ ਹੁੰਦੀ ਹੈ ਨਾ, ਫਿਰ ਸਾਰਾ ਕੁਝ ਸਹੀ ਹੋ ਜਾਂਦਾ।
ਹਾਂਜੀ ਹਾਂਜੀ, ਨਹੀਂ ਤੁਹਾਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਰਨਗੇ ਕਿਰਪਾ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਮੈਨੂੰ ਵਿਸ਼ਵਾਸ ਹੈ ਜੀ।
ਹਾਂਜੀ। ਬਸ ਵਿਸ਼ਵਾਸ ਦੀ ਡੋਰ ਖੜੀਆਂ ਡੋਰਾਂ ਖੜੀਆਂ ਆਪਣੀਆਂ ਨਾ, ਪ੍ਰਮਾਤਮਾ ਤੇ ਵਿਸਾ- ਵਿਸ਼ਵਾਸ ਹੋਵੇ ਤਾਂ ਫੇਰ ਹੀ ਵਧੀਆ ਹੁੰਦਾ ਸਾਰਾ ਕੁਝ।
ਬਿਲਕੁਲ।
ਹਾਂਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਫਿਰ।
ਠੀਕ ਆ ਭਾਈ, ਠੀਕ ਆ, ਧੰਨਵਾਦ, thank you so much.
Okay.
ਉਹ ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਫੋਲੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਹੋ ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ। ਹੋ ਬੁੱਢੇ ਬਾਪ ਦੇ ਅਥਰੂ ਮਾਏ ਅੰਦਰੋਂ ਅੰਦਰੀ ਵਗਦੇ ਨੇ। ਉਹੀ ਘਰ ਹੈ ਉਹੀ ਵਿਹੜਾ, ਉਹੀ ਘਰ ਹੈ ਉਹੀ ਵਿਹੜਾ, ਤੁਰੇ ਤੇਰਾ ਪਰਛਾਵਾਂ ਮਾਂ।